ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਧੰਨਵਾਦ।
ਤੇ ਲਓ ਦੋ ਜੀ ਅਪਡੇਟ, ਤੇ ਕੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਕੀ ਬਚਾਓ ਕਾਰਜ ਚੱਲ ਰਹੇ ਨੇ, ਕੁਝ ਹੋ ਰਿਹਾ ਨਹੀਂ ਹੋ ਰਿਹਾ ਹੈਗਾ, ਜਾਂ ਇਕੱਲੀਆਂ ਬਿਆਨਬਾਜ਼ੀਆਂ ਹੀ ਨੇ?
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਇਸ ਵੇਲੇ ਸੱਤ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਸਰਹੱਦੀ ਇਲਾਕਾ ਏ, ਤਰਨਤਾਰਨ, ਅੰਮ੍ਰਿਤਸਰ ਦਾ ਕੁਝ ਏਰੀਆ, ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੀ ਜਿਹੜੀ ਬੈਲਟ ਹੈ, ਦੀਨਾਨਗਰ ਵਾਲਾ ਇਲਾਕਾ ਸਾਰਾ ਪਾਣੀ ਦੀ ਮਾਰ ਦੇ ਹੇਠ ਹੈ। ਕਿਉਂਕਿ ਦੇਖੋ ਪੌਂਗ ਡੈਮ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀਗਾ ਪਹਿਲਾਂ ਹੀ, ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਸੀਗਾ। ਜਿਹੜਾ ਰਣਜੀਤ ਸਾਗਰ ਡੈਮ ਹੈ ਉਹਦੇ ਵਿੱਚੋਂ ਪਾਣੀ ਛੱਡਿਆ ਗਿਆ। ਉਹਦੇ ਜਿਹੜਾ ਮਾਧੋਪੁਰ ਹੈੱਡ ਵਰਕਸ ਹੈ ਉਹਦੇ ਇੱਕ ਗੇਟ ਹੁੰਦੇ ਨੇ ਜਿਹੜੇ ਪਾਣੀ ਨੂੰ ਕੰਟਰੋਲ ਕਰਦੇ ਨੇ ਕਿ ਕਿੰਨਾ ਪਾਣੀ ਅੱਗੇ ਜਾਣਾ ਚਾਹੀਦਾ। ਤੇ ਉਹ ਸਾਡੀ ਤਰਾਸਦੀ ਇਹ ਹੈ ਵੀ ਉਹ ਅੰਗਰੇਜ਼ਾਂ ਦੇ ਵੇਲੇ ਦੇ ਹੀ ਬਣੇ ਹੋਏ ਸੀ, ਕਰੀਬ ਉੱਨੀ ਸੌ ਦੋ ਦੇ ਬਣੇ ਹੋਏ ਸੀਗੇ, ਤੇ ਉਹਦੇ ਵਿੱਚੋਂ ਤਿੰਨ ਗੇਟ ਉਹ ਟੁੱਟ ਗਏ। ਤੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜਿੱਥੇ ਵੀ ਹੈੱਡ ਵਰਕਸ ਹੁੰਦੇ ਨੇ, ਜਿਵੇਂ ਰੂਪਨਗਰ ਹੈ ਜਿਹੜਾ ਸਤਲੁਜ ਦਰਿਆ ਦੇ ਉੱਤੇ, ਉੱਥੇ ਹੈੱਡ ਵਰਕ ਹੈ, ਜਿੱਥੇ ਜਿੱਥੇ ਵੀ ਦਰਿਆ ਨਿਕਲਦੇ ਨੇ ਉੱਥੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ ਇਸ ਢੰਗ ਦੇ ਨਾਲ ਇੱਕ ਗੇਟਸ ਲਾਏ ਹੁੰਦੇ ਨੇ ਜਿਨ੍ਹਾਂ ਦਾ ਕੰਟਰੋਲ ਹੁੰਦਾ ਏ ਕਿ ਪਾਣੀ ਨੂੰ ਛੱਡਣਾ ਕਿੰਨਾ ਏ, ਕਿੰਨੇ ਫੁੱਟ ਗੇਟ ਖੋਲ੍ਹਣੇ ਨੇ, ਕਿੰਨੀ ਅੱਗੇ ਤੱਕ ਜਾਣ। ਤਾਂ ਹੁਣ ਉੱਥੇ ਹਾਲਾਂਕਿ ਉਸ ਤੋਂ ਪਿੱਛੇ ਫਲੱਡ ਗੇਟ ਹੁੰਦੇ ਨੇ ਜਿਹੜੇ ਦਰਿਆ ਦੇ ਉੱਪਰ ਲੱਗੇ ਹੁੰਦੇ ਨੇ, ਡੈਮ ਦੇ ਉੱਪਰ, ਜਿਵੇਂ ਭਾਖੜਾ ਡੈਮ ਦੇ ਫਲੱਡ ਗੇਟ ਨੇ, ਪੌਂਗ ਡੈਮ ਦੇ ਫਲੱਡ ਗੇਟ ਨੇ। ਉਹ ਤੋਂ ਬਾਅਦ ਫਿਰ ਹੈੱਡ ਵਰਕਸ ਦੇ ਗੇਟ ਹੁੰਦੇ ਨੇ। ਤਾਂ ਇਹ ਹੈੱਡ ਵਰਕਸ ਦੇ ਗੇਟ ਜਿਹੜੇ ਨੇ ਰਾਵੀ ਦਰਿਆ ਦੇ ਉੱਪਰ ਮਾਧੋਪੁਰ ਬੈਰਾਜ ਦੇ ਵਿੱਚ ਉਹ ਟੁੱਟ ਗਏ, ਜਿਸ ਕਰਕੇ ਕਾਫੀ ਪਾਣੀ ਜਿਹੜਾ ਰਾਵੀ ਦਰਿਆ ਦਾ ਆਇਆ ਤੇ ਅਨਕੰਟਰੋਲ ਹੋ ਗਿਆ। ਈਵਨ ਕਿ ਉੱਥੇ ਪੰਜਾਹ ਦੇ ਕਰੀਬ ਲੋਕ ਫਸ ਗਏ ਸੀਗੇ ਜਿਹੜੇ ਉਹ ਗੇਟ ਦੀ ਮੁਰੰਮਤ ਕਰਨ ਲਈ ਗਏ ਸੀ। ਬਾਅਦ ਦੇ ਵਿੱਚ ਏਅਰ ਲਿਫਟ ਉਹਨਾਂ ਨੂੰ ਕੀਤਾ ਗਿਆ ਤੇ ਇੱਕ ਮੁਲਾਜ਼ਮ ਤਾਂ ਪਾਣੀ ਦੇ ਵਿੱਚ ਹੀ ਲਾਪਤਾ ਹੋ ਗਿਆ। ਇਸ ਤੋਂ ਬਿਨਾਂ ਹੁਣ ਤੱਕ ਤਿੰਨ ਮੌਤਾਂ ਜਿਹੜੀਆਂ ਨੇ ਹੜ੍ਹਾਂ ਕਾਰਨ ਹੋ ਚੁੱਕੀਆਂ ਨੇ। ਇੱਕ ਪੰਤਾਲੀ ਸਾਲਾ ਔਰਤ ਗੁਰਦੁਆਰਾ ਸਾਹਿਬ ਗਈ ਸੀ ਆਪਣੇ ਭਰਾ ਦੇ ਨਾਲ ਤੇ ਜਦੋਂ ਵਾਪਸ ਆਈ ਤਾਂ ਪੈਰ ਤਿਲਕ ਗਿਆ, ਪਾਣੀ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ। ਤਾਂ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਨੇ। ਹਾਲਾਂਕਿ ਦੇਖੋ ਕਿ ਪਾਣੀ ਦੀ ਮਾਰ ਬਹੁਤ ਵੱਡੇ ਪੱਧਰ ਤੇ ਹੈ ਤੇ ਜਿਹੜੀ ਪ੍ਰਸ਼ਾਸਨ ਦੀ ਮਦਦ ਹੈ ਉਹ ਅਸੀਂ ਇਹ ਕਹਿ ਲਈਏ ਕਿ ਸਾਰਿਆਂ ਤੱਕ ਪਹੁੰਚ ਰਹੀ ਹੈ ਤਾਂ ਨਹੀਂ ਪਹੁੰਚ ਰਹੀ, ਕਿਉਂਕਿ ਦੇਖੋ ਸੀ ਐਮ ਸਾਹਿਬ ਦੇ ਵੱਲੋਂ ਕੱਲ੍ਹ ਹੈਲੀਕਾਪਟਰ ਉੱਤੇ ਛੱਡ ਦਿੱਤਾ ਗਿਆ ਸੀ ਤੇ ਸਾਡੇ ਕੋਲ ਇਹ ਵੀ ਨਿਊਜ਼ ਸੀ ਕਿ ਅੱਜ ਸੀ ਐਮ ਸਾਹਿਬ ਦੁਬਾਰਾ ਜਾਣਗੇ ਫਿਰੋਜ਼ਪੁਰ, ਫਾਜ਼ਿਲਕਾ, ਕਈ ਇਲਾਕੇ ਦੇ ਵਿੱਚ, ਪਰ ਅੱਜ ਮੁੱਖ ਮੰਤਰੀ ਪੰਜਾਬ ਕਿਤੇ ਗਏ ਨਹੀਂ ਹੈਗੇ। ਉਹਦਾ ਕਾਰਨ ਤਾਂ ਉਹਨਾਂ ਦੀ ਟੀਮ ਜਾਂ ਸੀ ਐਮ ਓ ਆਫਿਸ ਹੀ ਸਪਸ਼ਟ ਕਰ ਸਕਦਾ, ਪਰ ਉਹਨਾਂ ਦਾ ਹੈਲੀਕਾਪਟਰ ਇੱਕ ਇੱਕ ਅੱਧੀ ਵੀਡੀਓ ਜ਼ਰੂਰ ਉਹਦੀ ਸਾਹਮਣੇ ਆਈ ਤੇ ਉਹਦੇ ਤੇ ਵੀ ਸਵਾਲ ਉੱਠੇ। ਦੇਖੋ ਜਦੋਂ ਕਿਤੇ ਰਾਹਤ ਸਮੱਗਰੀ ਪਹੁੰਚਾਉਣੀ ਹੁੰਦੀ ਹੈ ਤਾਂ ਜਿਹੜੇ ਆਰਮੀ ਦੇ ਚੌਪਰ ਹੁੰਦੇ ਨੇ, ਹੈਲੀਕਾਪਟਰ ਹੁੰਦੇ ਨੇ, ਉਹ ਇੱਕ ਉਹਨਾਂ ਕੋਲੇ ਟੈਕਨੀਕ ਹੁੰਦੀ ਹੈ, ਉਹ ਬਹੁਤ ਨੇੜੇ ਪਹੁੰਚਦੇ ਨੇ ਘਰਾਂ ਦੇ ਉੱਤੇ। ਤੁਸੀਂ ਦੇਖਿਆ ਹੋਣਾ ਜੇਕਰ ਬਹੁਤ ਨੇੜੇ ਪਹੁੰਚ ਕੇ ਪੌੜੀ ਜਿਹੜੀ ਆ ਉਹ ਥੱਲੇ ਸੁੱਟੀ ਜਾਂਦੀ ਹੈ, ਜਾਂ ਫਿਰ ਜੇਕਰ ਉਹਨਾਂ ਨੇ ਲਿਫਾਫੇ ਵੀ ਸੁੱਟਣੇ ਨੇ ਉਹ ਕੈਚ ਵਾਂਗ ਕਰਾਉਂਦੇ ਨੇ। ਪਰ ਜਿਹੜੇ ਸੀ ਐਮ ਸਾਹਿਬ ਦਾ ਜਿਹੜਾ ਹੈਲੀਕਾਪਟਰ ਸੀਗਾ ਪੰਜਾਬ ਸਰਕਾਰ ਦਾ, ਜਦੋਂ ਉਹ ਬਹੁਤ ਉਚਾਈ ਤੋਂ ਚੀਜ਼ਾਂ ਸੁੱਟ ਰਿਹਾ ਸੀ, ਜਿਹਦੇ ਵਿੱਚ ਪਾਣੀ ਦੀਆਂ ਬੋਟਲਸ ਸੀਗੀਆਂ ਜੇ ਤੇ ਸ਼ਾਇਦ ਕੁਝ ਆਟਾ ਸੀਗਾ, ਤੇ ਜਿੰਨੀ ਉਚਾਈ ਤੋਂ ਸੁੱਟ ਰਿਹਾ ਸੀ ਕਈ ਲੋਕਾਂ ਨੇ ਉਸ ਤੇ ਸਵਾਲ ਵੀ ਚੁੱਕੇ ਕਿ ਮੰਨ ਲਓ ਤੁਸੀਂ ਦੇਖੋ ਕਿ ਇੰਨੀ ਉਚਾਈ ਤੋਂ ਜੇਕਰ ਤੁਸੀਂ ਤਿੰਨ ਚਾਰ ਮੰਜ਼ਿਲਾਂ ਤੋਂ ਉੱਪਰ ਤੋਂ ਪਲਾਸਟਿਕ ਦੀ ਬੋਤਲ ਨੂੰ ਪਾਣੀ ਤੋਂ ਭਰੀ ਹੋਈ ਨੂੰ ਸੁੱਟੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਸਾਬਤ ਮਤਲਬ ਥੱਲੇ ਟੁੱਟ ਕੇ ਨਹੀਂ ਜਾਊਗੀ, ਟੁੱਟ ਜਾਏਗੀ, ਉਹ ਥੈਲਾ ਵੀ ਫਟ ਜਾਏਗਾ ਜਿੰਨੀ ਉਚਾਈ ਤੋਂ ਸੁੱਟ ਰਹੇ ਸੀ, ਕਿਉਂਕਿ ਉਹ ਤਾਂ ਕਾਫੀ ਉਚਾਈ ਤੋਂ ਸੁੱਟ ਰਹੇ ਸੀ।
ਜੀ।
ਤਾਂ ਇਸ ਕਰਕੇ ਉਹ ਮਤਲਬ ਡਰਾਮੇਬਾਜ਼ੀ ਜਿਹੜੀ ਆ ਉਹ ਜ਼ਿਆਦਾ ਨਜ਼ਰ ਆਈ। ਤੇ ਹੜ੍ਹ ਪੀੜਤਾਂ ਦੀ ਮਦਦ ਭਾਵੇਂ ਠੀਕ ਹੈ ਕਿ ਕੀਤੀ ਜ਼ਰੂਰ ਜਾ ਰਹੀ ਹੈ, ਪਰ ਉਸ ਲੈਵਲ ਤੇ ਨਹੀਂ ਪਹੁੰਚ ਰਹੇ, ਕਿਉਂਕਿ ਸਾਡੇ ਕੋਲੇ ਹਰ ਪਾਸੇ ਤੋਂ ਨਿਊਜ਼ ਆ ਰਹੀ, ਲੋਕ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਅਸੀਂ ਵਾਰ-ਵਾਰ ਫੋਨ ਕਰ ਰਹੇ ਹਾਂ। ਇੱਕ ਔਰਤ ਸੀਗੀ ਪਾਣੀ ਦੇ ਵਿੱਚ ਫਸ ਗਈ ਸੀਗੀ, ਉਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਕਿਉਂਕਿ ਆਪਣੇ ਕੋਲ ਇਸ ਤਰ੍ਹਾਂ ਦੇ ਕੋਈ ਇਕਵਿਪਮੈਂਟਸ ਨਹੀਂ ਹੈਗੇ, ਕੋਈ ਜਿਹੜੀਆਂ ਇੰਨੀਆਂ ਕਿਸ਼ਤੀਆਂ ਹੀ ਨਹੀਂ ਹੈਗੀਆਂ, ਮੋਟਰ ਬੋਟਸ ਹੀ ਨਹੀਂ ਹੈਗੀਆਂ।
ਮੇਰਾ ਅਗਲਾ ਸਵਾਲ ਮੇਰਾ ਅਗਲਾ ਸਵਾਲ ਇਹੀ ਸੀਗਾ, ਹਰ ਬੰਦਾ ਇੱਕ ਮੋਟਰ ਬੋਟ ਦੀ ਗੱਲਬਾਤ ਕਰ ਰਿਹਾ ਹੈਗਾ।
ਕੱਲ੍ਹ ਇੱਕ ਔਰਤ ਕਹਿ ਰਹੀ ਸੀ।
ਜੇ ਇਹਨਾਂ ਨੂੰ ਪਤਾ, ਜੇ ਇੱਕ ਤਾਂ ਇਹਨਾਂ ਹੁੰਦਾ ਵੀ ਬਾਰਡਰ ਵਾਲਾ ਸਟੇਟ ਹੈਗਾ, ਦੂਜਾ ਵੀ ਤਾਂ ਇਹਨਾਂ ਨੂੰ ਵੀ ਤਾਂ ਪਤਾ ਹੈ, ਰਿਪੇਰੀਅਨ ਲਾਅ ਦਾ ਪਤਾ, ਸਭ ਕੁਝ ਪਤਾ ਹੈ, ਪਾਣੀ ਦੇ ਰੌਲਿਆਂ ਦਾ ਪਤਾ ਹੈ, ਹਾਂਜੀ। ਫਿਰ ਇਹਨਾਂ ਨੂੰ ਇਹ ਵੀ ਪਤਾ ਵੀ ਇੱਥੇ ਹੜ੍ਹ ਕਦੋਂ ਆਉਂਦੇ ਨੇ, ਕਿਵੇਂ ਆਉਂਦੇ ਨੇ, ਕਿਉਂਕਿ ਇਹਨਾਂ ਦੀ ਆਪਦੀਆਂ ਨਲਾਇਕੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਵੀਡੀਓ ਅੱਗੇ ਜਾ ਕੇ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਵੀ ਕਿੰਨਾ ਕੁ ਇੱਥੇ ਸਫਾਈ ਜਿਹੜੀ ਆ ਨਾਲਿਆਂ ਦੀ ਜਾਂ ਹੋਰ ਕੱਸਿਆਂ ਦੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ ਹੈਗੀ। ਤੇ ਇੱਕੋ ਜਿਹੜੀ ਬਿਆਨ ਆਉਂਦੀ ਸਰ ਦਿੱਤਾ, ਦੇਖੋ ਮੈਂ ਆਪਦਾ ਹੈਲੀਕਾਪਟਰ ਦੇ ਤਾ, ਉਹ ਭਰਾਵਾ ਤੇਰਾ ਕਾਹਦਾ, ਲੋਕਾਂ ਦੇ ਟੈਕਸ ਨਾਲ ਬਣਿਆ ਹੋਇਆ ਹੈਗਾ, ਔਰ ਉਹ ਚੀਜ਼ ਨੂੰ ਵੀ ਐਂ ਹੁੱਬੜ ਕੇ ਦੱਸਣਾ ਹੈ, ਤੁਸੀਂ ਫਿਰਦੇ ਕਿਤੇ ਤੁਰੇ ਫਿਰਦੇ ਹੋ, ਲੋਕਾਂ ਦਾ ਕੀ ਹਾਲ ਹੋਇਆ ਪਿਆ ਜੀ।
ਬਿਲਕੁਲ ਭੁਪਿੰਦਰ, ਇਹੀ ਸਵਾਲ ਸੀਗਾ ਕਿ ਕਿ ਫੋਟੋਆਂ ਖਿਚਾਉਣ ਦੇ ਵਿੱਚ ਨਾ ਜਾਓ, ਕਿ ਪਬਲਿਸਿਟੀ ਫੇਰ ਕਰ ਲਿਓ। ਇਹਦੇ ਨਾਲ ਹੀ ਸਵਾਲ ਇੱਕ ਹੋਰ ਵੀ ਉੱਠ ਰਿਹਾ, ਖਾਸ ਕਰ ਆਮ ਆਦਮੀ ਪਾਰਟੀ ਦੇ ਉੱਤੇ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਤੋਂ ਨਾ ਤਾਂ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਨੇ, ਨਾ ਹੀ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਨੇ। ਤੇ ਆਹ ਹੜ੍ਹਾਂ ਤੋਂ ਪਹਿਲਾਂ ਤੁਸੀਂ ਹਰ ਫੰਕਸ਼ਨ ਦੇ ਵਿੱਚ ਨਜ਼ਰ ਆਉਂਦੇ ਸੀਗੇ, ਤੁਹਾਨੂੰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਨਜ਼ਰ ਆਉਂਦੇ ਸੀ, ਮਨੀਸ਼ ਸਿਸੋਦੀਆ ਵੀ ਨਜ਼ਰ ਆਉਂਦੇ ਸੀ। ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ, ਕੋਈ ਰੀਬਨ ਕੱਟਣਾ ਹੈ ਕਿਸੇ ਸਕੂਲ ਦਾ, ਕਿਸੇ ਕਾਲਜ ਦਾ, ਕਿਸੇ ਕੋਈ ਛੋਟਾ ਮੋਟਾ ਹੋਰ ਕੋਈ ਵੀ ਫੰਕਸ਼ਨ ਕਰਨਾ ਹੈ, ਤਾਂ ਲਗਾਤਾਰ ਮਨੀਸ਼ ਸਿਸੋਦੀਆ ਵੀ ਇੱਥੇ ਸੀਗੇ ਤੇ ਅਰਵਿੰਦ ਕੇਜਰੀਵਾਲ ਵੀ। ਹੁਣ ਜਦੋਂ ਲੋੜ ਹੈ ਕਿ ਕੋਈ ਮਦਦ, ਚਲੋ ਪੰਜਾਬ ਦੇ ਜਦੋਂ ਤੁਸੀਂ ਪਹਿਲਾਂ ਇੱਥੇ ਘੁੰਮਦੇ ਹੋ, ਤਾਂ ਹੁਣ ਕੀ ਹੋ ਗਿਆ, ਕੋਈ ਨਹੀਂ ਪਹੁੰਚਿਆ ਹੈਗਾ। ਜਿਹੜੇ ਪੰਜਾਬ ਦੇ ਛੇ ਸੱਤ ਰਾਜ ਸਭਾ ਮੈਂਬਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ, ਈਵਨ ਕਿ ਚਾਹੇ ਉਹ ਕ੍ਰਿਕਟਰ ਹਰਭਜਨ ਸਿੰਘ ਨੇ, ਚਲੋ ਬਲਵੀਰ ਸਿੰਘ ਸੀਚੇਵਾਲ ਤਾਂ ਜ਼ਰੂਰ ਸੁਲਤਾਨਪੁਰ ਲੋਧੀ ਵਾਲੇ ਪਾਸੇ ਮਦਦ ਕਰ ਰਹੇ ਨੇ, ਉਹ ਤਾਂ ਇਸ ਤੋਂ ਪਹਿਲਾਂ ਵੀ ਕਰਦੇ ਆਉਂਦੇ ਸੀਗੇ। ਜਿਹੜੇ ਲਵਲੀ ਯੂਨੀਵਰਸਿਟੀ ਦੇ ਤੁਸੀਂ ਬਣਾਏ ਹੋਏ ਨੇ, ਜਿਹੜੇ ਹੋਰ ਰਾਜ ਸਭਾ ਮੈਂਬਰ ਪੰਜਾਬ ਦੇ ਖਾਤੇ ਤੋਂ ਬਣਾਏ ਹੋਏ ਨੇ, ਕਿੱਥੇ ਨੇ ਉਹ? ਕੋਈ ਤੁਹਾਨੂੰ ਵੀਡੀਓ ਦਿਖੀ ਉਹਨਾਂ ਦੀ ਕਿ ਉਹ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਕੋਲ ਪਹੁੰਚੇ ਹੋਣ, ਕਿਸੇ ਨੇ ਮਦਦ ਜਿਹੜੀ ਆ ਉਹ ਪਹੁੰਚਾਈ ਹੋਵੇ? ਕਿਸੇ ਨੇ ਨਹੀਂ ਪਹੁੰਚਾਈ। ਅਹ ਸਿਰਫ ਪਠਾਨਕੋਟ ਦੇ ਵਿੱਚ ਲਾਲਚੰਦ ਕਟਾਰੂਚੱਕ ਆਪਣੇ ਤੌਰ ਤੇ ਘੁੰਮ ਰਹੇ ਨੇ ਤੇ ਜਾਂ ਫਿਰ ਕੁਝ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, ਜਾਂ ਫਿਰ ਇੱਕ ਦੋ ਵਿਧਾਇਕ ਜਿਹੜੇ ਨਰਿੰਦਰ ਸਵਨਾ ਨੇ ਫਿਰੋਜ਼ਪੁਰ ਵਾਲੇ ਪਾਸਿਓਂ, ਉਹ ਜ਼ਰੂਰ ਦਿਖੇ ਨੇ। ਹੋਰ ਕੋਈ ਜ਼ਿਆਦਾ ਵੱਡੇ ਲੈਵਲ ਤੇ ਨਹੀਂ ਦਿਖਿਆ ਹੈਗਾ, ਕਿਉਂਕਿ ਹਾਲੇ ਐਸਜੀਪੀਸੀ।
ਉਹ ਵੀ ਉਹ ਵੀ ਦੇਖ ਕੇ ਚਲੇ ਜਾਣਗੇ। ਜਿਹੜੇ ਮੌਕੇ ਤੇ ਕਾਰਜਾਂ ਨੂੰ ਸਾਂਭਣਾ, ਤੁਸੀਂ ਇਹ ਹਿਸਾਬ ਲਾ ਲਓ, ਉੱਥੇ ਕੋਈ ਮਿਨਿਸਟਰ ਕੋਈ ਕੁਝ ਨਹੀਂ, ਲੋਕ ਆਪ ਆਪ ਦਾ ਡੀਜ਼ਲ, ਆਪਣੀਆਂ ਟਰਾਲੀਆਂ, ਆਪ ਦਾ ਜੋ ਕੁਝ ਬਾਹ ਲਾ ਸਕਦੇ ਹੋ ਲਾ ਕੇ, ਚਾਹੇ ਉਹ ਆਰਜੀ ਬੰਨ ਬਣਾ ਰਹੇ ਨੇ ਔਰ ਲੰਗਰ ਪੂਰਾ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਹੈਗਾ। ਇਹ ਇਹਨਾਂ ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ ਹੈਗਾ। ਬਸ ਉਹ ਇਨਕਲਾਬ ਜਿਹੜਾ ਲਿਆਉਣਾ ਸੀਗਾ ਉਹ ਬਾਨਵੇਂ ਜਿਤਾ ਕੇ ਤੇ ਛੇ ਸੱਤ ਜਿਹੜੇ ਰਾਜ ਸਭਾ 'ਚ ਕੋਈ ਬਾਲੀਵੁੱਡ 'ਚ ਫਿਰੀ ਜਾਂਦਾ, ਕੋਈ ਕਿਤੇ ਫਿਰੀ ਜਾਂਦਾ, ਬਸ ਇਹ ਹਾਲਾਤ ਨੇ ਜੀ।
ਬਿਲਕੁਲ, ਦੇਖੋ ਜਿਹੜਾ ਜਿਹੜੇ ਸਰਕਾਰਾਂ ਨੇ ਜਾਂ ਫਿਰ ਜਿਹੜੇ ਲੀਡਰ ਦਾ ਮਤਲਬ ਕੀ ਹੈ ਕਿ ਤੁਸੀਂ ਅਗਵਾਈ ਕਰਦੇ ਹੋ, ਤੁਸੀਂ ਨੁਮਾਇੰਦਗੀ ਕਰਦੇ ਹੋ। ਜੇਕਰ ਤੁਸੀਂ ਆਮ ਲੋਕਾਂ 'ਚ ਜਾਓ, ਤੁਹਾਡੇ ਕੋਲੇ ਦੇਖੋ ਪ੍ਰਸ਼ਾਸਨ ਦੀ ਵੀ ਪਾਵਰ ਹੁੰਦੀ ਹੈ, ਤੁਹਾਡੇ ਕੋਲੇ ਡੀਸੀ ਹੈ, ਤੁਹਾਡੇ ਕੋਲੇ ਐਸਐਸਪੀ ਹੈ, ਤੁਹਾਡੇ ਕੋਲੇ ਪੁਲਿਸ ਹੈ, ਤੁਹਾਡੇ ਕੋਲੇ ਵੱਖ-ਵੱਖ ਵਿਭਾਗ ਨੇ, ਤੁਹਾਡੇ ਕੋਲੇ ਅਮਲਾ ਫੈਲਾ ਹੈ, ਤੁਹਾਡੇ ਕੋਲੇ ਰੈਵਨਿਊ ਹੈ, ਮਾਲ ਵਿਭਾਗ ਹੈ, ਤੁਹਾਡੇ ਕੋਲੇ ਮਤਲਬ ਸਿਸਟਮ ਹੈ ਇੱਕ ਜਿਹਦੇ ਨਾਲ ਸਾਰਾ ਕੁਝ ਚੱਲਦਾ ਏ। ਤੇ ਤੁਸੀਂ ਉੱਥੇ ਜਾ ਕੇ ਜੇਕਰ ਜਿਹੜੇ ਅਧਿਕਾਰੀ ਨੇ ਉਹ ਮਦਦ ਕਰਨ, ਤੇ ਨਾਲ ਹੀ ਹੁਣ ਤਾਂ ਆਰਮੀ ਵੀ ਲੱਗੀ ਹੋਈ ਹੈ, ਪਰ ਬਹੁਤ ਵੱਡਾ ਨੁਕਸਾਨ ਹੋਇਆ। ਇਹ ਨੁਕਸਾਨ ਜਿਹੜਾ ਇਹ ਬਹੁਤ ਮਾਰ ਪਈ ਹੈ ਪੰਜਾਬ ਤੇ। ਮੈਂ ਤਾਂ ਇਹ ਕਹਿ ਸਕਦਾ ਕਿ ਇੱਕ ਤਾਂ ਆਰਥਿਕ ਤੌਰ ਤੇ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਇੱਕ ਘਰਾਂ ਦਾ ਨੁਕਸਾਨ ਹੋ ਗਿਆ, ਇੱਕ ਦੇਖੋ ਜਿਹੜੇ ਇੰਨੇ ਕੰਮਕਾਰ ਇੰਨੇ ਦਿਨ ਰੁਕ ਗਏ, ਜਿਹੜੇ ਬੱਚਿਆਂ ਦੇ ਸਕੂਲ ਰੁਕ ਗਏ, ਦਫ਼ਤਰਾਂ ਦੇ ਕੰਮਕਾਰ ਰੁਕ ਗਏ, ਘਰਾਂ ਦੇ ਘਰਾਂ ਦੇ ਵਿੱਚੋਂ ਸਮਾਨ ਸਾਰਾ ਹੀ, ਜਿੱਥੇ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਆ ਜਾਵੇ ਭੁਪਿੰਦਰ, ਉੱਥੇ ਕਿਹੜਾ ਸਮਾਨ ਬਚਦਾ? ਉਹ ਸਾਰਾ ਪਾਣੀ ਦੇ ਵਿੱਚ ਵਹਿ ਜਾਂਦਾ ਹੈ। ਜਦੋਂ ਇੰਨੀ ਤੇਜ਼ ਪਾਣੀ ਦਾ ਵਹਾਅ ਹੁੰਦਾ ਹੈ, ਗਾਦ ਜੰਮ ਜਾਂਦੀ ਹੈ, ਕੋਈ ਵੀ ਚੀਜ਼ ਸਬੂਤੀ ਨਹੀਂ ਰਹਿੰਦੀ ਹੈਗੀ, ਚਾਹੇ ਉਹ ਵਾਹਨ ਹੋਣ, ਚਾਹੇ ਉਹ ਗੱਡੀਆਂ ਹੋਣ, ਚਾਹੇ ਉਹ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੋਣ, ਸਭ ਕੁਝ। ਮਤਲਬ ਇੰਨਾ ਵੀ ਸਮਾਂ ਨਹੀਂ ਮਿਲਿਆ। ਬਹੁਤ ਸਾਰੇ ਲੋਕ ਦੱਸਦੇ ਨੇ ਕਿ ਅਸੀਂ ਘਰਾਂ ਦੇ ਵਿੱਚੋਂ ਕੋਈ ਜ਼ਰੂਰੀ ਆਪਣੇ ਕਾਗਜ਼ਾਤ ਚੱਕ ਲਈਏ, ਆਪਣਾ ਡਾਕੂਮੈਂਟ ਚੱਕ ਲਈਏ, ਆਪਣਾ ਸਮਾਨ ਚੱਕ ਲਈਏ, ਇੰਨੀ ਤੇਜ਼ੀ ਦੇ ਨਾਲ ਪਾਣੀ ਵਧਿਆ ਤੇ ਲੋਕਾਂ ਨੂੰ ਆਪਣੀ ਜਾਨ ਬਚਾਉਣੀ ਪਈ। ਰਾਹਤ ਕੈਂਪ ਹੁਣ ਜ਼ਰੂਰ ਲੱਗੇ ਨੇ, ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਐਸਜੀਪੀਸੀ ਵੀ ਮਦਦ ਕਰ ਰਹੀ ਹੈ, ਅਕਾਲੀ ਦਲ ਦੇ ਵੱਲੋਂ ਵੀ ਕੁਝ ਮਦਦ ਜ਼ਰੂਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਡੀਜ਼ਲ ਭੇਜਿਆ ਗਿਆ, ਪਹਿਲਾਂ ਵੀ ਭੇਜਿਆ ਗਿਆ ਸੀਗਾ, ਪਰ ਹਾਲੇ ਵੀ ਜਿੰਨੀ ਮਦਦ ਮਿਲਣੀ ਚਾਹੀਦੀ ਆ ਉਨੀ ਭੁਪਿੰਦਰ ਇਸ ਵਾਰ ਨਹੀਂ ਮਿਲੀ। ਹਾਲਾਂਕਿ ਪਿਛਲੀ ਵਾਰ ਬਹੁਤ ਸਾਰੀਆਂ ਐਨ ਜੀ ਓਜ਼, ਬਹੁਤ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਵੀ ਆਈਆਂ ਸੀ, ਪਰ ਹਾਲੇ ਕੋਈ ਬਹੁਤ ਜ਼ਿਆਦਾ ਰਿਪੋਰਟਿੰਗ ਜਿਹੜੀ ਹੈ ਇਸ ਤਰ੍ਹਾਂ ਦੀ ਨਹੀਂ ਮਿਲੀ। ਪਿਛਲੀ ਵਾਰ ਤਾਂ ਤੁਹਾਡੇ ਯਾਦ ਹੋਵੇ ਕਿ ਬਹੁਤ ਸਾਰੇ ਜਿਹੜੇ ਪੰਜਾਬੀ ਕਲਾਕਾਰ, ਤਰਸੇਮ ਜੱਸੜ ਤੋਂ ਬਿਨਾਂ ਹੋਰ ਬਹੁਤ ਸਾਰੇ ਪੰਜਾਬੀ ਕਲਾਕਾਰ ਵੀ ਅਸੀਂ ਹੜ੍ਹਾਂ ਦੇ ਵਿੱਚ ਘੁੰਮਦੇ ਦੇਖੇ ਬੋਟਸ ਦੇ ਉੱਤੇ, ਜਿਹੜੇ ਮਦਦ ਪਹੁੰਚਾ ਰਹੇ ਸੀਗੇ ਪੀੜਤਾਂ ਨੂੰ। ਪਰ ਇਸ ਵਾਰ ਹਜੇ ਇਸ ਤਰ੍ਹਾਂ ਦਾ ਕੋਈ ਵੀ ਨਾ ਤਾਂ ਕੋਈ ਕਲਾਕਾਰ, ਨਾ ਕੋਈ ਇਸ ਤਰ੍ਹਾਂ ਦਾ ਹੋਰ ਸੈਲੀਬ੍ਰਿਟੀ ਕੇ ਜਾ ਕੇ ਕਿਸੇ ਦੀ ਮਦਦ ਲਈ, ਨਾ ਕਿਸੇ ਨੇ ਪੋਸਟਾਂ ਜ਼ਰੂਰ ਪਈਆਂ ਨੇ। ਦਿਲਜੀਤ ਦੋਸਾਂਝ ਨੇ ਪੋਸਟ ਪਾਤੀ ਹੈ, ਐਮੀ ਵਿਰਕ ਨੇ ਪੋਸਟ ਪਾਤੀ ਹੈ, ਸਤਿੰਦਰ ਸਰਤਾਜ ਨੇ ਪੋਸਟ ਪਾਤੀ ਹੈ, ਗਿੱਪੀ ਗਰੇਵਾਲ ਨੇ ਵੀ ਪੋਸਟ ਪਾਤੀ ਹੈ ਕਿ ਇੰਸਟਾ ਦੇ ਉੱਤੇ ਇੱਕ ਇੱਕ ਪੋਸਟ ਪਾ ਦਿਓ। ਤੇ ਕਿ ਜੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਹਾਂ ਹਾਂ ਉਹ ਬਾਕੀ ਸਰਕਾਰਾਂ ਉਹ ਇਹਨਾਂ ਨੂੰ ਜਦੇ ਇਹਨਾਂ ਨੂੰ ਨਾ ਜਦੇ ਤਲਬ ਕਰ ਲੈਂਦੇ ਨੇ ਜੀ ਵੀ ਤੁਸੀਂ ਜੇ ਕੋਈ ਕੋਈ ਨਾਅਰਾ ਲਾਤਾ, ਪੰਜਾਬ ਦੇ ਹੱਕ ਦੀ ਗੱਲ ਕਰਦੇ, ਇਹ ਤਾਂ ਫਿਰ ਉੱਥੇ ਛੂਈ ਮੂਈ ਹੋ ਜਾਂਦੇ ਨੇ ਸਾਰੇ। ਤੇ ਪਿਛਲੀ ਵਾਰ ਖਾਲਸਾ ਏਡ ਤੋਂ ਰਵੀ ਸਿੰਘ ਉਹਨਾਂ ਨੇ ਕਿੰਨੀ ਮਦਦ, ਕਿਸੇ ਨੂੰ ਮੱਝਾਂ ਚਾਹੀਦੀਆਂ ਸੀ, ਕਿਸੇ ਨੂੰ ਟਰੈਕਟਰ ਟਰਾਲੀਆਂ ਚਾਹੀਦੀਆਂ ਸੀ, ਸਭ ਕੁਝ ਇਹਨਾਂ ਦੀ
ਜੀ ਭੁਪਿੰਦਰ, ਮੈਨੂੰ ਯਾਦ ਹੈ ਕੁਝ ਕੁਝ ਮੈਮਰੀਜ਼ ਆ ਰਹੀਆਂ ਸੀਗੀਆਂ ਕਿ ਅਸੀਸ ਅਸੀਂ ਟੀਵੀ ਰੇਡੀਓ ਦੇ ਰਾਹੀਂ ਵੀ ਕਿੰਨੀ ਮਦਦ ਪਿਛਲੀ ਵਾਰੀ ਜਿਹੜੀ ਇਕੱਠੀ ਕੀਤੀ ਤੇ ਭੇਜੀ ਔਨ ਕਾਲ ਰਿਕਾਰਡਸ, ਉਹ ਮੈਂ ਵੀਡੀਓਜ਼ ਦੇਖ ਰਿਹਾ ਸੀਗਾ ਕਾਫੀ ਜਿਹੜੀਆਂ ਪੁਰਾਣੀਆਂ, ਕਿਉਂਕਿ ਫੇਸਬੁੱਕ ਦੇ ਜ਼ਰੀਏ ਦੁਬਾਰਾ ਮੈਮਰੀਜ਼ ਆਉਂਦੀਆਂ ਨੇ।
ਜੀ ਜੀ
ਤੁਸੀਂ ਵੀ ਇੱਥੋਂ ਫੋਨ ਤੇ ਹੀ ਕਿੰਨੀ ਜਿਹੜੀ ਮਦਦ ਹੈ ਉਹ ਪਰਿਵਾਰਾਂ ਤੱਕ ਖਾਲਸਾ ਏਡ ਦੇ ਥਰੂ ਭੇਜੀ ਉਸ ਵੇਲੇ ਵੀ।
ਜੀ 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 ਤੇ ਉਹ ਉਹੀ ਦੇਖੋ ਸਹੀ ਤੁਸੀਂ ਹਾਲਾਤ ਕੀ ਬਣੇ ਹੋਏ ਨੇ। ਸੋਲਾਂ ਸਤਾਰਾਂ ਜਿਹੜੇ ਜੇ ਤੁਸੀਂ ਆਪਾਂ ਗੱਲ ਕਰੀਏ ਪਿੰਡ ਨੇ ਤਕਰੀਬਨ, ਉਹ ਕਹਿੰਦੇ ਅੱਠ ਅੱਠ ਫੁੱਟ ਤੋਂ ਉੱਤੇ ਪਾਣੀ ਹੈ, ਮਾਝੇ ਵਾਲੀ ਸਾਈਡ ਦੀ ਗੱਲਬਾਤ ਕਰ ਲਈਏ ਤੇ ਜੇ ਇੱਧਰ ਨੂੰ ਸੰਗਰੂਰ ਵਾਲਾ ਏਰੀਆ, ਇੱਧਰ ਨੂੰ ਮੰਡਵੀ ਪਿੰਡ ਉੱਧਰਲੇ ਤਕਰੀਬਨ ਉੱਥੇ ਆਏ ਜਾਂਦਾ ਜੀ ਹੜ੍ਹਾਂ ਦੇ ਵਿੱਚ ਵੀ ਪਾਣੀ। ਪਰ ਤੁਸੀਂ ਇਹ ਦੇਖ ਲਓ, ਜੇ ਕਹਿੰਦੇ ਸੀ ਅਸੀਂ ਵੈਲ ਪਲੈਨਡ ਤਰੀਕੇ ਨਾਲ ਸਰਕਾਰ ਆਈ ਹੈ ਸਾਡੀ, ਅਸੀਂ ਸਭ ਕੁਝ ਮੈਨੇਜ ਕਰਾਂਗੇ, ਕਿੱਥੇ ਗਏ ਉਹਨਾਂ ਦੇ ਇਹ ਡਿਪਾਰਟਮੈਂਟ? ਇਰੀਗੇਸ਼ਨ ਡਿਪਾਰਟਮੈਂਟ ਕਿੱਥੇ ਗਿਆ? ਜਾਂ ਇਕੱਲੇ ਉਹ ਉੱਥੇ ਹਾਜ਼ਰੀਆਂ ਲਵਾ ਕੇ ਤਨਖਾਹਾਂ ਲੈਣ ਜੋਗੇ ਹੀ ਨੇ, ਜਿਹੜੇ ਕਹਿੰਦੇ ਸੀ ਅਸੀਂ ਹਰ ਚੀਜ਼ ਤੇ ਸ਼ਿਕੰਜਾ ਕੱਸ ਦਾਂਗੇ। ਸ਼ਿਕੰਜਿਆਂ ਦੀ ਗੱਲ ਛੱਡੋ, ਜਿਹੜੇ ਕੁਦਰਤ ਦੀ ਮਾਰ ਜਦੋਂ ਇਦਾਂ ਦੀ ਪੈਂਦੀ ਹੈ ਤਾਂ ਪੁਲਾਂ ਦੇ ਪੁਲ ਔਰ ਜਿਹੜੇ ਆ ਉਹ ਹੜ੍ਹ ਗਿਆ ਜੀ ਸਭ ਕੁਝ।
ਬਿਲਕੁਲ ਬਿਲਕੁਲ ਭੁਪਿੰਦਰ, ਇਹ ਤਾਂ ਹੁਣ ਦੇਖੋ ਪਹਿਲਾਂ ਉਹੀ ਸਵਾਲ ਸੀਗਾ ਕਿ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਮੁਆਵਜ਼ਾ ਤਾਂ ਹੁਣ ਦੇਖੋ ਹੁਣ ਦੇਖੋ ਪਹਿਲਾਂ ਵਾਲਾ ਨਹੀਂ ਮਿਲਿਆ ਹੈਗਾ ਤੇ ਦੁਬਾਰਾ ਮਾਰ ਪੈ ਗਈ ਹੈ। ਤੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ ਕਿ ਲੋਕਾਂ ਨੂੰ ਵੀ ਪਤਾ, ਉਹ ਕਹਿੰਦੇ ਕਿ ਸਰਕਾਰਾਂ ਤਾਂ ਪਹਿਲਾਂ ਵੀ ਕਾਂਗਰਸ ਵਾਲੀ ਵੀ ਆ ਲਈ, ਉਹ ਤੋਂ ਪਹਿਲਾਂ ਅਕਾਲੀ ਦਲ ਵੀ ਆ ਲਈ, ਹੁਣ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਅਸੀਂ ਤਾਂ ਹਰੇਕ ਵਾਰ ਮਾਰ ਝੱਲਦੇ ਹਾਂ। ਇਹਦੇ ਵਿੱਚ ਲੋਕ ਜਿਹੜੇ ਨੇ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਮਿਸਮੈਨੇਜਮੈਂਟ ਹੁੰਦੀ ਹੈ। ਹਰ ਵਾਰ ਇਹ ਕਹਿ ਦੇਣਾ ਕਿ ਇਸੇ ਜੀ ਕੁਦਰਤ ਦੀ ਮਾਰ ਪਈ ਹੈ, ਇਹ ਅਸੀਂ ਬੇਵਸ ਹਾਂ, ਇਹ ਕਹਿਣ ਦੇ ਨਾਲ ਕੰਮ ਨਹੀਂ ਚੱਲ ਸਕਦਾ ਹੈਗਾ ਕਿ ਤੁਸੀਂ ਕੀ ਪ੍ਰਬੰਧ ਕੀਤੇ ਆ। ਅਗਾਊਂ ਪ੍ਰਬੰਧ ਵੀ ਤਾਂ ਕੋਈ ਹੁੰਦੇ ਨੇ ਨਾ ਕਿ ਤੁਸੀਂ ਜਿਹੜੀਆਂ ਝਾੜੀਆਂ ਨੇ, ਜਿਹੜੀਆਂ ਸਾਫ਼ ਸਫਾਈ ਆ ਉਹ ਕੀਤੀ ਕਿ ਨਹੀਂ ਕੀਤੀ, ਜਿਹੜੇ ਚੋਅ ਨੇ ਉਹਨਾਂ ਦੇ ਵਿੱਚ ਸਾਫ਼ ਸਫਾਈ ਕੀਤੀ, ਬੂਟੀ ਪੱਟੀ ਕਿ ਨਹੀਂ ਪੱਟੀ, ਜਿਹੜੇ ਕੰਢੇ ਨੇ ਉਹ ਮਜ਼ਬੂਤ ਕੀਤੇ ਕਿ ਨਹੀਂ ਕੀਤੇ, ਤੁਸੀਂ ਕੋਈ ਅਗਾਊਂ ਪ੍ਰਬੰਧ, ਕੋਈ ਕਿਸ਼ਤੀਆਂ ਦੇ ਪ੍ਰਬੰਧ, ਕੋਈ ਹੋਰ ਪ੍ਰਬੰਧ ਕੀਤੇ ਕਿ ਨਹੀਂ ਕੀਤੇ। ਮੌਕੇ ਤੇ ਤੁਸੀਂ ਕੀ ਕਰ ਲਓਗੇ? ਹੁਣ ਤਾਂ ਤੁਹਾਡੇ ਕੋਲੇ ਸਿਰਫ ਆਹ ਹੁਣ ਜਿਹੜਾ ਆਪਣਾ ਹੈਲੀਕਾਪਟਰ ਦੇ ਰਾਹੀਂ ਚਾਰ ਥੈਲੀਆਂ ਸੁੱਟ ਕੇ ਬਸ ਕੰਮ ਖਤਮ ਥੋੜ੍ਹਾ ਹੋ ਗਿਆ, ਫੋਟੋਆਂ ਖਿਚਾ ਲਈਆਂ ਜਾਂ।
ਔਰ ਮੀਡੀਆ ਨੇ ਦੇਖ ਲਿਓ ਜੀ, ਸਾਰੇ ਕੈਮਰੇ ਨਾ ਜ਼ਿਆਦਾਤਰ ਉਹ ਉਹ ਉਸੇ ਹੈਲੀਕਾਪਟਰ ਨੂੰ ਕਵਰ ਕਰਨ ਤੇ ਲਾ ਦੇਣੇ ਨੇ। ਦੂਜਾ ਇੱਕ, ਜਦੋਂ ਆਹ ਇਹਨਾਂ ਨੇ ਕੋਈ ਵੀ ਮਿਸ਼ਨ ਕੰਪਲੀਟ ਕਰਨਾ ਹੁੰਦਾ ਹੈ ਉਧਰ ਪਾਕਿਸਤਾਨ ਦੇ ਨਾਲ, ਪੰਜਾਬ ਦੇ ਜ਼ਰੀਏ ਰਸਤੇ ਰਾਹੀਂ, ਆਹ ਜਿਹੜਾ ਹੁਣ ਪਿੱਛੇ ਜੇ ਕਿਹੜਾ ਸੰਧੂਰ ਵਾਲਾ ਕਰਕੇ ਹਟਿਆ, ਜਿਉਂ ਪੰਜਾਬ ਦੇ ਵਿੱਚ ਆਰਮੀ ਦੀਆਂ ਗੱਡੀਆਂ ਔਰ ਲੰਘਣੀਆਂ ਸ਼ੁਰੂ ਹੋ ਗਈਆਂ, ਕੀ ਗੱਲ ਹੁਣ ਕਿੰਨੀ ਕੁ ਦੂਰ ਹੈਗੇ ਆ? ਜੇ ਕੋਈ ਵੀ ਕੈਂਪ ਬੇਸ ਹੋਣਗੇ ਜਾਂ ਉਧਰੋਂ ਸੈਂਟਰ ਤੋਂ ਕੋਈ ਮਦਦ ਆਉਣੀ ਹੋਵੇ ਨਾਲ ਦੀ ਨਾਲ, ਕਿਉਂਕਿ ਆਰਮੀ ਕੋਲ ਤਾਂ ਬੜਾ ਸਿਸਟਮ ਹੁੰਦਾ ਜੀ ਤਕੜਾ।
ਬਿਲਕੁਲ ਭੁਪਿੰਦਰ, ਹਾਲੇ ਤੱਕ ਤਾਂ ਨਾ ਤਾਂ ਪੀਐਮ ਮੋਦੀ ਦਾ ਕੋਈ ਇਸ ਸੰਬੰਧੀ ਕੋਈ ਟਵੀਟ ਕੋਈ ਇਸ ਸੰਬੰਧੀ ਆਇਆ। ਹਾਂ, ਹਰਿਆਣੇ ਦੇ ਮੁੱਖ ਮੰਤਰੀ ਨੇ ਜ਼ਰੂਰ ਇੱਕ ਚਿੱਠੀ ਲਿਖੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੇਕਰ ਕਿਤੇ ਵੀ ਜ਼ਰੂਰਤ ਹੈ ਤਾਂ ਅਸੀਂ ਖੜੇ ਹਾਂ, ਸਾਨੂੰ ਅਸੀਂ ਮਦਦ ਲਈ ਪਹੁੰਚਾਂਗੇ। ਪਰ ਦੇਸ਼ ਦੇ ਵੱਲੋਂ, ਦੇਸ਼ ਦੇ ਗ੍ਰਹਿ ਮੰਤਰੀ ਦੇ ਵੱਲੋਂ, ਪ੍ਰਧਾਨ ਮੰਤਰੀ ਦੇ ਵੱਲੋਂ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਵੀ ਬਿਆਨ ਕਿ ਅਸੀਂ ਪੰਜਾਬ ਨੂੰ ਕੋਈ ਮਦਦ ਭੇਜ ਰਹੇ ਹਾਂ ਜਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਹੈ ਕਿ ਕੀ ਨੁਕਸਾਨ ਹੋਇਆ ਹੈ, ਕਿੰਨਾ ਨੁਕਸਾਨ ਹੋਇਆ ਹੈ, ਕੋਈ ਇਸ ਪ੍ਰਤੀ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਨਹੀਂ ਸਾਹਮਣੇ ਆਈ ਹੈਗੀ। ਤਾਂ ਇਹ ਹੈ ਕਿ ਪੰਜਾਬ ਵੱਲ ਕੋਈ ਧਿਆਨ ਹੀ ਨਹੀਂ।
ਇੱਕੋ ਬੱਚੇ ਜਿਹੜੇ ਕੱਲ ਦੇ ਬੱਚੇ ਸੀਗੇ ਨਵੋਦਿਆ ਵਿਦਿਆਲੇ ਵਾਲੇ, ਉਹਦੇ ਬਾਰੇ ਕੋਈ ਅਪਡੇਟ ਆਈ ਜੀ? ਬੱਚੇ ਕੱਢ ਲੈ ਗਏ ਉੱਥੋਂ ਜਾਂ ਕਿੱਦਾਂ ਜੀ?
ਹਾਂ ਬਿਲਕੁਲ ਭੁਪਿੰਦਰ, ਉਹ ਕੱਢ ਲਏ ਗਏ, ਪਰ ਉਹਦੇ ਵਿੱਚ ਦੇਖੋ ਅਸੀਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਜਿਹੜੀ ਮੋਟਰ ਬੋਟ ਹੈ ਉਹਦੇ ਵਿੱਚ ਕਿੰਨੇ ਕੁ ਬੰਦੇ ਬਿਠਾ ਦੋਗੇ।
ਜੀ।
ਬੱਚੇ ਤਾਂ ਕਿਉਂਕਿ ਦੋ ਢਾਈ ਸੌ ਸੀਗੇ, ਮੈਨੇਜਮੈਂਟ ਦੇ ਵਿੱਚ ਟੀਚਰ ਵੀ ਸੀਗੇ ਸੱਠ ਸੱਤਰ, ਤਾਂ ਉੱਥੇ ਫਿਰ ਬਾਅਦ ਚੋਂ ਪਿੰਡਾਂ ਵਾਲੇ ਟਰੈਕਟਰ ਟਰਾਲੀਆਂ ਲੈ ਕੇ ਗਏ, ਟਰੈਕਟਰ ਟਰਾਲੀਆਂ ਦੇ ਰਾਹੀਂ ਬੱਚੇ ਕੱਢੇ, ਕਿਉਂਕਿ ਟਰਾਲੀ ਦੇ ਵਿੱਚ ਤਾਂ ਕਾਫੀ ਗਿਣਤੀ ਦੇ ਵਿੱਚ ਲੋਕ ਬੈਠ ਜਾਂਦੇ ਨੇ ਤੇ ਬੱਚੇ ਬੈਠ ਜਾਂਦੇ ਨੇ, ਤੇ ਮੋਟਰ ਬੋਟ ਦੇ ਰਾਹੀਂ ਤਾਂ ਛੇ ਸੱਤ ਅੱਠ ਦਸ ਬੱਚੇ ਆਉਂਦੇ ਸੀਗੇ, ਉਹ ਤਾਂ ਇੰਨੀਆਂ ਹੈ ਹੀ ਨਹੀਂ ਸੀਗੀਆਂ।
ਜੀ।
ਉਹ ਤਾਂ ਇੱਕ ਸਿੱਖ ਸੰਸਥਾਵਾਂ ਦੀ ਇੱਕ ਦੋ ਬੋਟਸ ਸੀਗੀਆਂ, ਪ੍ਰਸ਼ਾਸਨ ਦੀ ਇੱਕ ਦੀ ਪ੍ਰਸ਼ਾਸਨ ਦੀ ਸੀਗੀ ਜਿਹੜੀ ਆਰਮੀ ਵਾਲੇ ਕੋਈ ਨੇੜਲੇ ਇਲਾਕੇ ਦੇ ਸੀਗੇ, ਮਤਲਬ ਉਹਦੇ ਨਾਲ ਤਾਂ ਬਹੁਤ ਸਮਾਂ ਲੱਗ ਜਾਣਾ ਸੀਗਾ, ਰਾਤ ਹੋ ਜਾਣੀ ਸੀਗੀ। ਫਿਰ ਤਾਂ ਉਹ ਟਰੈਕਟਰ ਟਰਾਲੀਆਂ ਦੇ ਰਾਹੀਂ ਪਿੰਡਾਂ ਦੇ ਲੋਕਾਂ ਨੇ ਕੋਸ਼ਿਸ਼ ਕੀਤੀ, ਉਸ ਦੇ ਨਾਲ ਉਹਨਾਂ ਨੂੰ ਬਚਾਇਆ ਗਿਆ, ਆਪੋ ਆਪਣੇ ਘਰ ਪਹੁੰਚਾਇਆ ਗਿਆ। ਕੋਈ ਏਅਰ ਲਿਫਟ ਨਹੀਂ ਹੋਇਆ ਉੱਥੇ ਵੀ, ਜਿਹੜੀ ਗੱਲ ਹੋ ਰਹੀ ਸੀ ਬਾਰ-ਬਾਰ ਕਿ ਏਅਰ ਲਿਫਟ ਕਰਾਂਗੇ, ਏਅਰ ਲਿਫਟ ਕਰਾਂਗੇ, ਇੱਕਾ ਦੁੱਕਾ ਥਾਵਾਂ ਤੇ ਮਸਾਂ ਕਿਤੇ ਜਿਹੜੀ ਇੱਕ ਵੀਡੀਓ ਸਾਡੇ ਕੋਲੇ ਸਾਹਮਣੇ ਆਈ ਸੀਗੀ ਰਸਦ ਵੰਡਣ ਦੀ ਬਸ, ਤੇ ਕਿਉਂਕਿ ਜੇਕਰ ਉਸ ਤੋਂ ਬਾਅਦ ਵੰਡੀ ਜਾਂਦੀ ਤਾਂ ਜ਼ਰੂਰ ਵੀਡੀਓ ਸਾਹਮਣੇ ਆਉਂਦੀ। ਇੱਕੋ ਹੀ ਵੀਡੀਓ ਆਈ ਹੈ ਹੁਣ ਤੱਕ, ਉਹਦੇ ਵਿੱਚ ਪਹਿਲਾਂ ਤਾਂ ਉਹ ਇੱਕ ਆਟੋ ਆਉਂਦਾ ਜਿਹਦੇ ਵਿੱਚੋਂ ਸਮਾਨ ਪੈਕ ਭਰਿਆ ਜਾਂਦਾ, ਕੁਝ ਪਾਣੀ ਦੀਆਂ ਬੋਤਲਾਂ ਤੇ ਆਟੇ ਦੀਆਂ ਥੈਲੀਆਂ, ਉਸ ਤੋਂ ਬਾਅਦ ਉਹ ਹੈਲੀਕਾਪਟਰ ਉੱਪਰੋਂ ਸੁੱਟਦਾ ਦਿਖਾਈ ਦਿੰਦੇ। ਬਸ ਦੋ ਵੀਡੀਓਜ਼ ਆਈਆਂ ਨੇ ਹੁਣ ਤੱਕ, ਇਹਦਾ ਮਤਲਬ ਦੁਬਾਰਾ ਗਿਆ ਨਹੀਂ ਹੈਲੀਕਾਪਟਰ।
ਜੀ।
ਤੇ ਇਸੇ ਤਰ੍ਹਾਂ ਏਅਰ ਲਿਫਟ ਦੀ ਵੀ ਕੋਈ ਬਹੁਤ ਵੱਡੇ ਪੱਧਰ ਤੇ ਵੀਡੀਓ ਨਹੀਂ ਆਈ, ਕਿਉਂਕਿ ਦੇਖੋ ਹਰ ਚੀਜ਼ ਦੀ ਕਵਰੇਜ ਅੱਜ ਕੱਲ੍ਹ ਹੁੰਦੀ ਹੈ ਤੇ ਸਰਕਾਰ ਤਾਂ ਇਸ ਤਰ੍ਹਾਂ ਦਾ ਮੌਕਾ ਕੋਈ ਛੱਡਦੀ ਨਹੀਂ ਹੈਗੀ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਇਸ ਵੇਲੇ ਵਿਧਾਇਕ ਜਾਂ ਕੋਈ ਆਮ ਆਦਮੀ ਪਾਰਟੀ ਦਾ ਛੋਟੇ ਤੋਂ ਛੋਟਾ ਵੀ ਕੋਈ ਕੰਮ ਕਰ ਰਿਹਾ, ਮਦਦ ਕਰ ਰਿਹਾ, ਉਹ ਆਪਣੀ ਫੇਸਬੁੱਕ ਤੇ ਫੋਟੋ ਪਾਉਂਦਾ ਹੈ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੈ।
ਜੀ।
ਕੱਲ੍ਹ ਪ੍ਰਤਾਪ ਸਿੰਘ ਬਾਜਵਾ ਗਏ ਉੱਥੇ, ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਬਹਿਸ ਹੀ ਕਰਨ ਲੱਗੇ, ਹਾਲਾਂਕਿ ਉਹ ਇੱਕ ਮਤਲਬ ਬਹੁਤ ਹੀ ਆਧੁਨਿਕ ਸੀਗੀ ਟਰੱਕ ਟਾਈਪ ਕਹਿ ਸਕਦੇ ਹਾਂ ਉਹਨੂੰ, ਬੜਾ ਤਕੜਾ ਜਿਹੜਾ ਫੋਰ ਬਾਏ ਫੋਰ ਉਹ ਪਾਣੀ ਦੇ ਵਿੱਚ ਉਤਾਰਿਆ ਹੋਇਆ ਸੀਗਾ, ਨਵਤੇਜ ਚੀਮਾ ਨਾਲ ਸੀ, ਉਹ ਸੁਲਤਾਨਪੁਰ ਲੋਧੀ ਦਾ ਦੌਰਾ ਕਰਨ ਗਏ ਸੀਗੇ, ਤਾਂ ਉੱਥੇ ਰਾਣਾ ਇੰਦਰ ਪ੍ਰਤਾਪ ਮੂਹਰੇ ਖੜੇ ਸੀ, ਉਸ ਦੌਰਾਨ ਬਹਿਸ ਹੋ ਗਈ। ਮਤਲਬ ਪੋਲੀਟੀਕਲ ਪਾਰਟੀਆਂ ਵਾਲੇ ਤਾਂ ਸਿਰਫ ਆਪਣਾ ਇੱਕ ਵਾਹ ਵਾਹ ਕਰਵਾਉਣ ਦੇ ਲਈ, ਫੋਟੋਆਂ ਖਿਚਾਉਣ ਦੇ ਲਈ ਉਸ ਤਰ੍ਹਾਂ ਦੀ ਕੋਸ਼ਿਸ਼ ਜ਼ਿਆਦਾ ਹੁੰਦੀ ਹੈ, ਨੀਅਤ ਜਿਹੜੀ ਆ ਉਹ ਜ਼ਿਆਦਾ ਹੁੰਦੀ ਹੈ। ਕਿਉਂਕਿ ਜੇਕਰ ਕੋਈ ਮਦਦ ਕਰਨੀ ਹੋ ਫਿਰ ਤਾਂ ਪਾਣੀ 'ਚ ਉਤਰਨ ਨਾ, ਸਿਰਫ ਚਿੱਟੇ ਕੁੜਤੇ ਪਜਾਮੇ ਪਾ ਕੇ ਉਹਨਾਂ ਗੱਡੀਆਂ ਦੇ ਵਿੱਚ ਦੌਰਾ ਕਰ ਲੈਣਾ, ਦੂਰੋਂ ਦੂਰੋਂ ਮੀਡੀਆ ਨਾਲ ਗੱਲਬਾਤ ਕਰ ਲੈਣੀ, ਬਾਈਟਸ ਕਰ ਲੈਣੀ, ਉਹਦੇ ਨਾਲ ਕੀ ਹੁੰਦਾ ਹੈ? ਜੇਕਰ ਤੁਸੀਂ ਵਾਕਈ ਹੀ ਮਦਦ ਕਰਨੀ ਹੈ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਆਪ ਹੈ, ਫਿਰ ਤਾਂ ਤੁਹਾਨੂੰ ਹੜ੍ਹਾਂ ਦੇ ਵਿੱਚ ਉਤਰਨਾ ਪਵੇਗਾ ਨਾ। ਮੋਟਰ ਬੋਟਸ ਦੇ ਰਾਹੀਂ, ਵੱਡੇ ਵੱਡੀਆਂ ਕਿਸ਼ਤੀਆਂ ਦੇ ਰਾਹੀਂ ਲੋਕਾਂ ਤੱਕ ਪਹੁੰਚ ਕਰਨੀ ਪਵੇਗੀ।
ਜੀ।
ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਬਚਾਉਣਾ ਹੋਊਗਾ, ਜਿਹੜੇ ਉੱਥੇ ਉਹਨਾਂ ਕੋਲੇ ਰੋਟੀ ਪਾਣੀ ਦਾ, ਕੋਈ ਰਸਦ ਦਾ, ਕੋਈ ਸੁੱਕੀ ਰਸਦ ਦਾ ਕੰਮ ਜ਼ਰੂਰੀ ਜ਼ਰੂਰੀ ਸਮਾਨ ਪਹੁੰਚਾਉਣਾ ਪਊਗਾ। ਬੱਚੇ ਵੀ ਨੇ, ਘਰੋਂ ਬੇਘਰ ਹੋਏ ਪਏ ਨੇ ਲੋਕ ਤਾਂ ਭੁਪਿੰਦਰ, ਘਰੋਂ ਬੇਘਰ ਹੋ ਚੁੱਕੇ ਨੇ ਲੋਕ, ਕਿਉਂਕਿ ਦੇਖੋ ਜਦੋਂ ਪਾਣੀ ਭਰ ਗਿਆ ਪੰਜ ਪੰਜ ਫੁੱਟ ਛੱਤਾਂ ਤੇ ਕਿੰਨੇ ਦਿਨ ਕੱਟ ਲਓਗੇ ਤੁਸੀਂ?
ਜੀ। ਜੀ।
ਉੱਥੇ ਕੋਈ ਡਬਲ ਸਟੋਰੀ ਉਹਨਾਂ ਕੋਲੇ ਘਰ ਥੋੜ੍ਹੇ ਨੇ ਵੀ ਉੱਚੇ ਬੜੇ ਬੜੇ ਕੋਠੀਆਂ ਨੇ। ਉਹ ਤਾਂ ਆਮ ਗਰੀਬ ਸਧਾਰਨ ਪਰਿਵਾਰਾਂ ਦੇ ਰੋਟੀ ਪਾਣੀ ਤੱਕ ਮੁਹਤਾਜ ਲੋਕ ਨੇ ਕਿ ਜਿਹੜੇ ਮਿਹਨਤ ਮਜ਼ਦੂਰੀ ਦੇ ਨਾਲ ਆਪਣਾ ਢਿੱਡ ਭਰਦੇ ਨੇ, ਉਹ ਬਰਬਾਦ ਹੋ ਗਏ ਨੇ। ਤੁਹਾਨੂੰ ਪਤਾ ਕਿ ਜਿਹੜਾ ਮੰਡ ਏਰੀਆ ਏ, ਜਿਹੜਾ ਦਰਿਆ ਦੇ ਨਾਲ ਦੇ ਇਲਾਕੇ ਦੇ ਲੋਕ ਹੁੰਦੇ ਨੇ, ਉਹ ਰਿਮੋਟ ਏਰੀਆਜ਼ ਕਿਹਾ ਜਾਂਦਾ, ਉਹ ਬੈਕਵਰਡ ਏਰੀਆਜ਼ ਦੇ ਵਿੱਚ ਆ ਜਾਂਦੇ ਨੇ। ਬਹੁਤ ਨੁਕਸਾਨ ਹੈ ਕਿਉਂਕਿ ਹਰ ਵਾਰ ਤੁਹਾਨੂੰ ਮਾਰ ਪੈ ਜਾਂਦੀ ਹੈ, ਤੁਸੀਂ ਪੰਜ ਸਾਲ ਹੋਰ ਪਿੱਛੇ ਚਲੇ ਜਾਂਦੇ ਹੋ, ਸੜਕਾਂ ਦੀ ਸੜਕਾਂ ਟੁੱਟ ਜਾਂਦੀਆਂ ਨੇ, ਕੋਈ ਕਨੈਕਟੀਵਿਟੀ ਨਹੀਂ ਰਹਿੰਦੀ ਹੈਗੀ, ਫਸਲ ਤੁਹਾਡੀ ਡੁੱਬ ਜਾਂਦੀ ਹੈ, ਸਮਾਨ ਤੁਹਾਡਾ ਖੇਹ ਖਰਾਬ ਹੋ ਜਾਂਦਾ ਹੈ ਹੜ੍ਹਾਂ ਦੇ ਵਿੱਚ। ਇਹ ਤਾਂ ਜਿਹੜੇ ਸ਼ਹਿਰਾਂ 'ਚ ਜਾਂ ਦੂਰ ਦੁਰਾਡੇ ਬੈਠੇ ਨੇ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ, ਉਹਨਾਂ ਨੂੰ ਉਹ ਉਹਨਾਂ ਦੀ ਸਥਿਤੀ ਨੂੰ ਸਮਝ ਨਹੀਂ ਸਕਦੇ ਹੈਗੇ ਕਿ ਉਹ ਕਿਸ ਹਾਲਾਤ ਦੇ ਵਿੱਚ ਨੇ। ਤੁਸੀਂ ਦੇਖੋ ਕਿ ਜਿਹਦੇ ਘਰ ਦੇ ਵਿੱਚ ਹੀ ਪਾਣੀ ਵੜ ਗਿਆ, ਜਿਹਦਾ ਜਿਹਨੂੰ ਘਰ ਹੀ ਛੱਡਣਾ ਪੈ ਗਿਆ, ਉਹਦੇ ਤੇ ਕੀ ਬੀਤਦੀ ਹੋਏਗੀ ਭੁਪਿੰਦਰ।
ਜੀ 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 ਜੀ। ਸੋ ਬਹੁਤ ਬਹੁਤ ਧੰਨਵਾਦ, ਗਰਾਊਂਡ ਜ਼ੀਰੋ ਲੈਵਲ ਤੋਂ ਤੁਸੀਂ ਜਿਹੜੀ ਹੈ ਜੀ ਉਹ ਅਪਡੇਟ ਸਾਡੇ ਨਾਲ ਸਾਂਝੀ ਕੀਤੀ। ਕੱਲ੍ਹ ਨੂੰ ਨਵੀਆਂ ਖਬਰ, ਕੋਈ ਹੋਰ ਕੋਈ ਕੋਈ ਜ਼ਿਆਦਾ ਕੋਈ ਵੱਡੀ ਕੋਈ ਹੋਰ ਕੋਈ ਬ੍ਰੇਕਿੰਗ ਨਿਊਜ਼ ਇਹਨਾਂ ਖਬਰਾਂ ਦੇ ਨਾਲ ਨਾਲ ਕੋਈ ਜਾਂਦੇ ਹੋਏ ਕਹਿਣਾ ਚਾਹੁੰਦੇ ਹੋ?
ਭੁਪਿੰਦਰ ਜੀ, ਇੱਕ ਹੋਰ ਨਿਊਜ਼ ਨੇ ਜਿਹਦਾ ਧਿਆਨ ਖਿੱਚਿਆ ਉਹ ਇਹ ਹੈ ਕਿ ਇੱਕ ਜਿਹੜੀ ਕਾਟਨ ਹੈ ਉਹਨੂੰ ਅਮਰੀਕਾ ਤੋਂ ਭਾਰਤ ਦੇ ਵਿੱਚ ਉਹ ਐਕਸਪੋਰਟ ਵੀ ਹੁੰਦੀ ਹੈ, ਮਤਲਬ ਉੱਧਰੋਂ ਇੱਧਰ ਆਉਂਦੀ ਹੈ, ਤਾਂ ਉਹਦੇ ਤੇ ਉੱਤੇ ਇੱਕ ਡਿਊਟੀ ਲੱਗਦੀ ਹੈ, ਉਹ ਡਿਊਟੀ ਮਾਫ ਕਰਤੀ ਮੋਦੀ ਸਰਕਾਰ ਨੇ।
ਜੀ।
ਤੇ ਅੱਜ ਅਰਵਿੰਦ ਕੇਜਰੀਵਾਲ ਹੋਣੀ ਇਸ ਗੱਲ ਤੇ ਸਵਾਲ ਉਠਾਉਂਦੇ ਨਜ਼ਰ ਆਏ ਸੀਗੇ ਕਿ ਜੇਕਰ ਉਹ ਡਿਊਟੀ ਖਤਮ ਕਰ ਦਿੱਤੀ, ਇੱਕ ਪਾਸੇ ਤਾਂ ਪੰਜਾਹ ਪਰਸੈਂਟ ਟੈਰਿਫ ਲਾਤਾ ਟਰੰਪ ਨੇ ਤੇ ਦੂਜੇ ਪਾਸੇ ਉਹਨਾਂ ਦੇ ਤੁਸੀਂ ਕਾਟਨ ਤੇ ਉਹਦੀ ਡਿਊਟੀ ਜਿਹੜੀ ਆ ਉਹ ਜ਼ੀਰੋ ਕਰ ਦਿੱਤੀ ਹੈ, ਤਾਂ ਹੁਣ ਜਿਹੜੀ ਟੈਕਸਟਾਈਲ ਇੰਡਸਟਰੀ ਹੈ ਉਹ ਉਹ ਕਾਟਨ ਖਰੀਦ ਲੇਗੀ ਤੇ ਪੰਜਾਬ ਦੇ ਤੇ ਦੇਸ਼ ਦੇ ਕਿਸਾਨਾਂ ਦੀ ਕਾਟਨ ਕੌਣ ਖਰੀਦੇਗਾ, ਨਰਮਾ ਕੌਣ ਖਰੀਦੇਗਾ, ਤਾਂ ਇਹ ਨੁਕਸਾਨ ਹੋਏਗਾ। ਦੇਖਣਾ ਹੋਏਗਾ ਮੋਦੀ ਸਰਕਾਰ ਇਸ ਤੇ ਕੀ ਬਿਆਨ ਉਹਨਾਂ ਦਾ ਆਉਂਦਾ ਹੈ, ਤਾਂ ਇਹ ਆਪ ਸੁਪਰੀਮੋ ਦੇ ਵੱਲੋਂ ਜ਼ਰੂਰ ਇਹ ਐਲੀਗੇਸ਼ਨ ਲਾਏ ਗਏ ਨੇ।
ਜੀ ਜੀ ਬਹੁਤ ਬਹੁਤ ਧੰਨਵਾਦ, ਕੱਲ੍ਹ ਨੂੰ ਨਵੀਂ ਅਪਡੇਟ ਨਾਲ ਤੁਹਾਡੇ ਨਾਲ ਦੁਬਾਰਾ।